ਹੋਟਲ ਹੈ ਜਿੱਥੇ ਰਾਜ ਕਪੂਰ ਇੰਡੀਅਨ ਰੈਸਟੋਰੈਂਟ ਹੈ ਨਾ, ਉਹ ਹੈ ਇਹ। ਤੇ ਤੁਹਾਨੂੰ ATM ਦਿਖਾਉਣਾ ਮੈਂ। ਆਹ ਸਾਹਮਣੇ ATM ਹੈ ਜਿਹਦੇ ਵਿੱਚ ਮੇਰਾ ਕਾਰਡ ਫਸਿਆ। ਇੱਕ ਪੰਗਾ ਹੁਣ ਹੋਰ ਹੈ, 3 ਦਿਨ ਬਾਅਦ ਮੇਰੀ ਵਾਪਸ ਫਲਾਈਟ ਆ ਇੰਡੀਆ ਦੀ। ਸੋ ਮੈਨੂੰ ਹੁਣ ਇਦਾਂ ਲੱਗ ਰਿਹਾ ਵੀ ਮੈਨੂੰ ਮੇਰਾ ਫੋਰੈਕਸ ਕਾਰਡ ਹੁਣ ਵਾਪਸ ਨਹੀਂ ਮਿਲੂਗਾ। ਹੁਣੇ ਆਉਣਾ ਚਾਹੀਦਾ ਯਾਰ ਵੀ ਹਾਂ, ਅਸੀਂ ਫਲਾਣੇ ATM ਤੇ ਖੜ੍ਹੇ ਹਾਂ, ਅਸੀਂ ਤੁਹਾਨੂੰ ਐਡਰੈਸ ਦੱਸਤਾ, ਤੁਸੀਂ ਹੁਣੇ ਆ ਜਾਓ। ਬਟ ਬੈਂਕ ਵਾਲਾ ਕੋਈ ਵੀ ਨਹੀਂ ਆਇਆ। ਉਹ ਕਹਿੰਦੇ ਅਸੀਂ 3 ਦਿਨ ਬਾਅਦ ਆਵਾਂਗੇ। ਹੁਣ ਯਾਰ ਬੇਗਾਨਾ ਮੁਲਕ ਹੈ, ਮੈਂ ਆਪਣੇ ਹੋਸਟਲ ਤੋਂ ਬਹੁਤ ਦੂਰ ਹੈ, ਮੈਨੂੰ ਨਹੀਂ ਇੱਥੇ ਦਾ ਐਡਰੈਸ ਪਤਾ। ਹਾਂ, ਮੈਨੂੰ ਇੰਨਾ ਪਤਾ ਵੀ ਜਿੱਥੇ ਮੈਂ ਰੋਟੀ ਖਾਧੀ ਆ, ਇੰਡੀਅਨ ਰੈਸਟੋਰੈਂਟ ਆ ਰਾਜ ਕਪੂਰ। ਉਹ ਹੁਣ ਮੈਂ ਰਿਸੈਪਸ਼ਨ ਵਾਲਿਆਂ ਨੂੰ ਕਹਿ ਕੇ ਆਇਆ ਵੀ ਵੀਰੇ, ਜਦੋਂ ਵੀ ਆਉਂਦੇ ਨੇ ਉਹ, ਚਾਹੇ ਇੱਕ ਦਿਨ ਬਾਅਦ ਆਉਣ, 2 ਦਿਨ ਬਾਅਦ ਆਉਣ, 3 ਦਿਨ ਬਾਅਦ ਆਉਣ, ਵੀਰੇ ਮੇਰਾ ਜਿਹੜਾ ਕਾਰਡ ਹੈ ਉਹ ਆਪਣੇ ਕੋਲ ਰਿਸੈਪਸ਼ਨ ਤੇ ਰੱਖ ਲਈਂ। ਉਹ ਕਹਿੰਦਾ ਕੋਈ ਦਿੱਕਤ ਨਹੀਂ, ਮੈਂ ਰਿਸੈਪਸ਼ਨ ਤੇ ਰੱਖ ਲੂੰਗਾ। ਮੈਨੂੰ ਨਹੀਂ ਲੱਗਦਾ ਵੀ ਮੇਰਾ ਕਾਰਡ ਹੁਣ ਵਾਪਸ ਮੈਨੂੰ ਮਿਲੂਗਾ। ਸੋ ਹੁਣ ਸਭ ਤੋਂ ਪਹਿਲਾਂ ਤਾਂ ਮੈਂ ਉਹ ਕਾਰਡ ਬਲੌਕ ਕਰੂੰਗਾ ਤਾਂ ਕਿ ਕੋਈ ਉਹਦਾ ਮਿਸਯੂਜ਼ ਨਾ ਕਰ ਸਕੇ, ਕਿਉਂਕਿ ਇੱਥੇ ਮੋਸਟਲੀ ਕੀ ਹੁੰਦਾ, ਟੈਪ ਨਾਲ ਹੀ ਪੇਮੈਂਟ ਹੋ ਜਾਂਦੀ ਹੈ, ਕੋਈ ਵੀ ਟੈਪ ਕਰਕੇ ਪੈਸੇ ਕਢਵਾ ਸਕਦਾ। ਸੋ ਹੁਣ ਮੈਂ ਕਾਰਡ ਬਲੌਕ ਕਰ ਲਾਂ ਆਪਣਾ ਐਪਲੀਕੇਸ਼ਨ ਖੋਲ੍ਹ ਕੇ। ਇੰਨਾ ਵਧੀਆ ਕਾਰਡ ਸੀਗਾ ਮੇਰਾ, ਹਨਾ, ਮੈਂ ਓਮਾਨ ਦੇ ਵਿੱਚ ਵੀ ਵਰਤਿਆ ਇਹ, ਉਹ ਤੋਂ ਪਹਿਲਾਂ ਵੀ ਹੋਰ ਦੇਸ਼ਾਂ ਦੇ ਵਿੱਚ ਵੀ ਮੈਂ ਇਹ ਕਾਰਡ ਵਰਤਿਆ। ਅੱਗੇ ਤੋਂ ਮੈਂ ATM ਚੋਂ ਪੈਸੇ ਨਹੀਂ ਕਢਾਊਂਗਾ। ਸੋ ਅੱਜ ਦਾ ਦਿਨ ਹੀ ਖਰਾਬ ਹੋ ਗਿਆ ਯਾਰ, ਕੋਈ ਚੱਕਰ ਨਹੀਂ। ਹੁਣ ਮੇਰੇ ਕੋਲ ਵਾਪਸ ਹੋਸਟਲ ਜਾਣ ਲਈ ਕਰੰਸੀ ਹੈਗੀ ਹੈ। ਹੁਣ ਮੇਰਾ ਅਗਲਾ ਟਾਰਗੇਟ ਇਹ ਹੋਊਗਾ ਵੀ ਮੈਂ US dollar ਦੇ ਕੇ ਇੱਥੋਂ ਦੀ ਲੋਕਲ ਕਰੰਸੀ ਲੈ ਲਵਾਂ। ਤੇ ਏਅਰਪੋਰਟ ਤੇ ਮੈਂ 20 ਡਾਲਰ ਕਢਾਏ ਸੀਗੇ ਆਪਣੇ ਫੋਰੈਕਸ ਕਾਰਡ ਤੋਂ। ਹੁਣ ਤਾਂ ਮੇਰੇ ਕੋਲ ਕਾਰਡ ਵੀ ਨਹੀਂ ਹੈਗਾ। ਪਹਿਲਾਂ ਤਾਂ ਮੈਨੂੰ ਇਦਾਂ ਸੀਗਾ ਵੀ ਯਾਰ ਚਲੋ ਕੋਈ ਚੱਕਰ ਨਹੀਂ, ਵੀ ਜਿੱਥੇ ਲੋੜ ਪਈ ATM ਹੈਗੇ ਨੇ, ਪੈਸੇ ਨਿਕਲਦੇ ਨੇ ਤੇ ਮੈਂ ਫੋਰੈਕਸ ਕਾਰਡ ਦੇ ਵਿੱਚੋਂ ATM ਰਾਹੀਂ ਆਪਣੇ ਪੈਸੇ ਕੈਸ਼ ਕਰਵਾ ਲੂੰਗਾ। ਬਟ ਹੁਣ ਤਾਂ ਕਾਰਡ ਹੀ ਅੰਦਰ ਚਲੇ ਗਿਆ। ਇਦਾਂ ਦੇ ਐਕਸਪੀਰੀਅੰਸ ਹੋਣੇ ਵੀ ਜ਼ਰੂਰੀ ਹੁੰਦੇ ਨੇ ਲਾਈਫ ਦੇ ਵਿੱਚ। ਮੈਨੂੰ ਅੰਦਰੋਂ ਇੰਨਾ ਦੁਖੀ ਜਿਹਾ ਫੀਲ ਹੋ ਨਹੀਂ ਰਿਹਾ, ਪਤਾ ਨਹੀਂ ਕਿਉਂ। ਹਾਂ, ਜੇ ਕ੍ਰੈਡਿਟ ਕਾਰਡ ਹੁੰਦਾ ਤਾਂ ਮੈਨੂੰ ਜ਼ਰੂਰ ਦਿੱਕਤ ਆਉਣੀ ਸੀ। ਚਲੋ ਇਹ ਇੰਨਾ ਸ਼ੁਕਰ ਕਰੋ ਫੋਰੈਕਸ ਕਾਰਡ ਆ, ਇਹਦੇ ਵਿੱਚ ਜਿੰਨੇ ਵੀ ਪੈਸੇ ਨੇ ਉਹ ਹੁਣ ਮੈਂ ਆਪਣੇ ਕਾਰਡ ਦੇ ਵਿੱਚੋਂ ਟ੍ਰਾਂਸਫਰ ਕਰ ਲੈਣੇ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ। ਹੁਣ ਮੈਂ ਲੱਭਣੀ ਆ ਕਰੰਸੀ ਐਕਸਚੇਂਜ ਦੀ ਦੁਕਾਨ। ਠੀਕ ਹੈ ਜੀ, ਕਾਰਡ ਮੈਂ ਕਰਤਾ ਆਪਣਾ ਟੈਂਪਰੇਰੀ ਬਲੌਕ। ਇੱਥੋਂ 400 ਮੀਟਰ ਪੈਦਲ ਤੁਰ ਕੇ ਇੱਕ ਬੈਂਕ ਹੈ। ਸੋ ਬੈਂਕ ਦੇ ਵਿੱਚ ਜਾ ਕੇ ਦੇਖਦਾ ਵੀ ਜੇ ਉੱਥੇ ਕਰੰਸੀ ਐਕਸਚੇਂਜ ਹੋ ਜਾਵੇ ਤਾਂ ਸਹੀ ਹੈ। ਮੈਂ ਹੁਣ ਗੂਗਲ ਤੇ ਦੇਖਿਆ ਵੀ ਨੇੜੇ ਤੇੜੇ ਕੋਈ ਨਹੀਂ ਹੈਗੀ ਕਰੰਸੀ ਐਕਸਚੇਂਜ ਦੀ ਦੁਕਾਨ, ਹਨਾ। ਤੇ ਸੜਕ ਪਾਰ ਕਰ ਲਈਏ। ਮੈਂ ਚੈੱਕ ਕਰਿਆ, ਨੇੜੇ ਤੇੜੇ ਕੋਈ ਹੈ ਨਹੀਂ ਕਰੰਸੀ ਐਕਸਚੇਂਜ ਦੀ। ਇੱਕ ਸ਼ੋਅ ਕਰਦੀ ਪਈ ਆ 1 ਕਿਲੋਮੀਟਰ ਤੇ, ਬਟ ਉਹ ਬੰਦ ਸ਼ੋਅ ਹੋ ਰਹੀ ਹੈ। ਸੋ ਹੁਣ ਮੈਂ ਤੁਰ ਕੇ ਜਾ ਰਿਹਾ ਜੀ, 400 ਮੀਟਰ ਤੁਰ ਕੇ ਜਾ ਰਿਹਾ ਮੈਂ ਬੈਂਕ ਕੋਲ।